ਭਾਜੀ, ਬਾਰਿਸ਼ ਬੜੀ ਪੈਂਦੀ ਪਈ, ਹਨੇਰੇ 4 ਵਜੇ ਹੋਇਆ, ਵਿੱਚ ਸਾਡਾ ਸਮਾਨ ਵੀ ਉਹ ਵੀ ਵਿੱਚ ਇਦਾਂ ਹੀ ਗਿਆ ਹੈ ਤੇ ਜੋ ਕਮਰਾ ਸਾਡਾ, ਬੱਚੇ ਤਾਂ ਅਸੀਂ ਬੜੀ ਮੁਸ਼ਕਲ ਨਾਲ ਹੀ ਕੱਢੇ ਹੋਏ ਸੀ। ਭਾਜੀ, ਬੜਾ ਹੁੰਦਾ ਜਦੋਂ ਛੱਤ ਹੀ ਨਹੀਂ ਹੈਗੀ ਸਿਰ ਥੱਲੇ ਤੇ।
ਫਿਰ ਕਿਸੇ ਨੇ ਤੁਹਾਡੀ ਬਾਂਹ
ਨਹੀਂ ਭਾਜੀ, ਕਿਸੇ ਨੇ ਵੀ ਨਹੀਂ ਫੜੀ। ਸਾਡਾ ਤਾਂ ਖੁਦ ਦਾ ਰਾਸ਼ਨ ਕਾਰਡ ਵੀ ਹੈ ਨਹੀਂ ਆ, ਜਿਹੜਾ ਰਾਸ਼ਨ ਕਾਰਡ ਵੀ ਹੋਏ। ਮੈਡੀਕਲ ਸਾਡਾ ਬੱਚਿਆਂ ਦਾ ਇਲਾਜ, ਮੇਰੀ ਬੇਟੀ ਦੇ ਮਤਲਬ ਵੀ ਦਿਲ ਦੇ ਵੱਲ ਚ ਛੇਕ ਆ, ਅਸੀਂ ਉਹ ਵੀ ਪ੍ਰਾਈਵੇਟ ਹਸਪੀਟਲ ਜਾਂਦੇ ਹਾਂ। ਭਾਜੀ, ਬਾਰਿਸ਼ ਬੜੀ ਪੈਂਦੀ ਪਈ, ਹਨੇਰੇ 4 ਵਜੇ ਹੋਇਆ, ਵਿੱਚ ਸਾਡਾ ਸਮਾਨ ਵੀ ਉਹ ਵੀ ਵਿੱਚ ਇਦਾਂ ਹੀ ਗਿਆ ਹੈ ਤੇ ਜੋ ਕਮਰਾ ਸਾਡਾ, ਬੱਚੇ ਤਾਂ ਅਸੀਂ ਬੜੀ ਮੁਸ਼ਕਲ ਨਾਲ ਹੀ ਕੱਢੇ ਹੋਏ ਸੀ।
ਦੁੱਖ ਨਹੀਂ ਹੋਇਆ ਤੁਹਾਨੂੰ?
ਭਾਜੀ, ਬੜਾ ਹੁੰਦਾ ਜਦੋਂ ਛੱਤ ਹੀ ਨਹੀਂ ਹੈਗੀ ਸਿਰ ਥੱਲੇ ਤੇ।
ਹਾਂਜੀ।
ਛੱਤ ਹੀ ਨਹੀਂ ਹੈਗੀ ਸਿਰ ਥੱਲੇ ਤੇ ਕੀ ਕਰਨਾ, ਬੜਾ ਔਖਾ ਹੈ, ਤਰਪਾਲ ਲਿਆ ਕੇ ਗੁਜ਼ਾਰਾ ਕਰਨ ਡਏ ਹਾਂ ਅਸੀਂ।
ਨਹੀਂ ਤੇ ਫਿਰ ਕਿਸੇ ਨੇ ਤੁਹਾਡੀ ਬਾਂਹ
ਨਹੀਂ ਭਾਜੀ, ਕਿਸੇ ਨੇ ਵੀ ਨਹੀਂ ਫੜੀ। ਸਾਡਾ ਤਾਂ ਖੁਦ ਦਾ ਰਾਸ਼ਨ ਕਾਰਡ ਵੀ ਹੈ ਨਹੀਂ ਆ, ਜਿਹੜਾ ਰਾਸ਼ਨ ਕਾਰਡ ਵੀ ਹੋਏ। ਨਹੀਂ, ਅਸੀਂ ਰਾਸ਼ਨ ਕਾਰਡ ਬਣਿਆ ਨਹੀਂ, ਬੜੀ ਵਾਰੀ ਅਸੀਂ ਫਾਰਮ ਅਪਲਾਈ ਕਰ ਆਏ ਹਾਂ।
ਨਹੀਂ ਬਣਾਇਆ?
ਨਹੀਂ ਭਾਜੀ, ਕਿਸੇ ਨੇ ਨਹੀਂ ਸਾਡਾ ਰਾਸ਼ਨ ਕਾਰਡ ਬਣਿਆ।
ਤੁਹਾਨੂੰ ਕੋਈ ਫ੍ਰੀ ਵਾਲਾ ਸਹੂਲਤ?
ਨਾ ਭਾਜੀ, ਕੋਈ ਸਹੂਲਤ ਨਹੀਂ ਹੈਗੀ ਸਾਨੂੰ, ਨਾ ਕੋਈ ਮੈਡੀਕਲ ਸਾਡਾ ਬੱਚਿਆਂ ਦਾ ਇਲਾਜ, ਮੇਰੀ ਬੇਟੀ ਦੇ ਮਤਲਬ ਵੀ ਦਿਲ ਦੇ ਵੱਲ ਚ ਛੇਕ ਆ, ਅਸੀਂ ਉਹ ਵੀ ਪ੍ਰਾਈਵੇਟ ਹਸਪੀਟਲ ਜਾਂਦੇ ਹਾਂ, ਨਾ ਸਾਡਾ ਉਹ ਕਾਰਡ ਆ।
ਉਹ ਤਾਂ ਕਾਰਡ ਜਿਹੜਾ ਵਾ, ਹੈਲਥ ਕਾਰਡ ਜਿਹੜਾ, ਉਹ ਤੇ ਬਹੁਤ, ਉਹਨੂੰ ਤੇ ਛੱਡ ਦਿਓ, ਤੁਹਾਡਾ ਰਾਸ਼ਨ ਕਾਰਡ ਨਹੀਂ?
ਨਹੀਂ ਭਾਜੀ, ਉਹ ਵੀ ਨਹੀਂ ਸਾਡਾ ਬਣਿਆ। ਰਾਸ਼ਨ ਕਾਰਡ ਵੀ ਹੈ ਨਹੀਂ ਸਾਡਾ ਭਾਜੀ।
ਨੀਲਾ ਕਾਰਡ ਜਿਹੜਾ ਹੁੰਦਾ।
ਨਾ ਭਾਜੀ, 21-22 ਸਾਲ ਹੋ ਗਏ, ਬੜੀ ਵਾਰੀ ਅੱਜ ਦੇ ਨਹੀਂ ਫਾਰਮ, ਕਮਰੇ ਦੇ ਵੀ ਫਾਰਮ ਅਸੀਂ ਦਿੱਤੇ, ਬੜੀ ਵਾਰੀ ਹੀ ਦਿੱਤੇ ਆ, ਪਰ ਸਾਡੀ ਸੁਣਾਈ ਨਹੀਂ ਹੋਈ।
ਤੁਸੀਂ ਵੀ ਕੋਈ ਕੰਮ ਤੇ ਤੁਸੀਂ ਇਹ ਦੱਸੋ, ਤੁਸੀਂ ਵੀ ਕੋਈ ਕੰਮ ਕਰਦੇ?
ਹਾਂਜੀ ਭਾਜੀ, ਮੈਂ ਦਸ਼ਮੇਸ਼ ਸਕੂਲੇ ਲੱਗੀ ਹੋਈ ਆ, ਮਾੜਾ ਮੋਟਾ ਆਪਣਾ ਬੱਚਾ ਮੇਰਾ ਪੜ੍ਹਦਾ, ਉਹਨਾਂ ਫੀਸ ਪਾਸ ਮਾਫ ਕੀਤੀ, ਇਸ ਕਰਕੇ ਮੈਂ ਜਾਂਦੀ ਹਾਂ, ਉਹਦਾ ਹੀ ਖਰਚਾ ਨਿਕਲਦਾ। ਉਹ ਪਿੰਡ ਬਸਰਾਵਾਂ ਸਕੂਲ ਪੜ੍ਹਦੀ।
ਸਰਕਾਰੀ ਸਕੂਲ ਚ? ਕਿੰਨੇ ਬੱਚੇ ਕਿੰਨੇ ਆ ਤੁਹਾਡੇ?
ਹਾਂਜੀ, ਸਰਕਾਰੀ ਸਕੂਲ। ਦੋ ਬੇਟੀਆਂ, ਇੱਕ ਕਾਕਾ ਬੇਟੀ ਇੱਕ ਹੁਣ।
ਤੀਜੀ ਬੇਟੀ ਕਿੱਥੇ ਆ?
ਤੀਜੀ ਬੇਟੀ ਦਾ ਹੁਣ ਸਾਲ ਕੁ ਹੋਇਆ ਮੈਰਿਜ ਹੋਈ ਨੂੰ, ਅਗਲੇ ਮਹੀਨੇ ਸਾਲ ਹੋ ਜਾਣਾ।
ਇੱਕ ਬੇਟੀ ਦਾ ਵਿਆਹ ਕਰਤਾ?
ਹਾਂਜੀ, ਕਰ ਦਿੱਤਾ। ਫਿਰ ਤੁਹਾਨੂੰ ਪਤਾ ਆਮਦਨ ਕਿੰਨੀ ਕੁ ਸਾਡੇ ਕੋਲ, ਉਹ ਵੀ ਬੜਾ ਔਖਾ ਅਸੀਂ ਵਿਆਹ ਕੀਤਾ ਸੀ, ਤਾਂ ਸਾਡੀ ਕਮਰੇ ਦੀ ਛੱਤ ਨਹੀਂ ਪੈਂਦੀ ਪਈ। ਭਾਜੀ, ਸਾਡੇ ਰਿਸ਼ਤੇਦਾਰਾਂ ਨੇ ਮਦਦ ਕੀਤੀ ਹੋਈ, 50,000 ਰੁਪਇਆ ਸਾਡਾ ਨੀਹਾਂ 'ਚ ਹੀ ਲੱਗ ਚੁੱਕਾ ਹੈ।
50,000 ਰੁਪਈਆ?
ਹਾਂਜੀ, ਉਹ ਵੀ ਅਸੀਂ ਹੱਥ ਹਾਂਜੀ।
ਆਹ ਛੋਟੇ ਛੋਟੇ ਦੋ ਕਮਰੇ ਆ। ਇਹਨਾਂ ਦੀਆਂ ਨੀਹਾਂ 'ਚ ਲਿਆ।
ਹਾਂਜੀ। ਕਰਜ਼ਾ ਲਿਆ, ਹੱਥ ਉਧਾਰੇ ਕਰਕੇ ਵਿਆਜੀ ਫੜੇ ਰਿਸ਼ਤੇਦਾਰਾਂ ਕੋਲ ਅਸੀਂ ਪੈਸੇ, ਉਹ ਵੀ ਕਹਿੰਦੇ ਸਾਡੇ ਵਾਪਸੀ ਕਰਿਓ, ਅੱਜ ਨਾ ਕਰਾਂਗੇ, 6 ਮਹੀਨਿਆਂ ਨੂੰ ਤੇ ਕਰਾਂਗੇ, ਸਾਲ ਨੂੰ ਤੇ ਕਰਨੇ ਹੀ ਪੈਣੇ ਸਾਨੂੰ।
ਅੱਛਾ, ਰਿਸ਼ਤੇਦਾਰਾਂ ਕੋਲ ਵਿਆਜੀ ਫੜੇ।
ਹਾਂਜੀ।
ਤੇ ਹੁਣ ਬਾਕੀ ਦਾ ਫਿਰ ਕਿੱਦਾਂ ਸਿਸਟਮ ਬਣੇਗਾ? ਅਜੇ ਤੇ ਨੀਹਾਂ ਹੀ ਭਰੀਆਂ ਗਈਆਂ।
ਬਾਕੀ ਭਾਜੀ ਬੈਠੇ ਹੋਏ ਤਰਪਾਲ ਤਾਣ ਕੇ, ਹੁਣ ਤੇ ਅਸੀਂ ਮਦਦ ਹੀ ਮੰਗਦੇ ਵੀ ਕੋਈ ਜੇ ਕੋਈ ਸਾਡੇ ਛੱਤ ਕੋਈ ਪਾ ਦੇ।
ਫੋਨ ਨੰਬਰ ਦੱਸੋ ਕਿੰਨਾ ਵਾ?
84372।
97584।
ਠੀਕ ਆ ਸਰ ਜੀ।
ਕਿੱਥੋਂ ਆਏ ਹੋ?
ਬਹਾਦਰਪੁਰ ਜੋਏ ਤੋਂ ਆਇਆ ਜੀ।
ਇਹ ਰਿਸ਼ਤੇਦਾਰ ਆ ਤੁਹਾਡੇ?
ਹਾਂਜੀ।
ਇਹ ਕਦੋਂ ਦੇ ਇਹਨਾਂ ਦੇ ਹਾਲਾਤ ਵੇਖਣ ਦੇ ਹੋ ਵੀ ਇਹ ਇੱਕ ਕੱਚੇ ਕੋਠੇ ਦੇ ਵਿੱਚ, ਉਹ ਵੀ ਜਿੱਦਾਂ ਸੰਨ 1955 ਜਾਂ 60 ਦੇ ਵਿੱਚ ਲੋਕ ਰਹਿੰਦੇ ਸੀ?
ਸਰ ਜੀ, ਮੈਂ ਇਹਨਾਂ ਨੂੰ ਮਿਲਦਿਆਂ 8 ਸਾਲ ਹੋ ਚੱਲਿਆ ਜੀ, ਰਿਸ਼ਤੇਦਾਰੀ ਮੇਰੇ। ਇਹੋ ਹੀ ਹਾਲਾਤ ਇਹਨਾਂ ਦੇ ਵੇਖਣ ਡਿਆ ਜੀ।
ਗਰੀਬੀ ਦੀ ਹਾਲਾਤ।
ਗਰੀਬੀ ਦੇ ਹਾਲਾਤ ਵੇਖਣ ਡਿਆ ਜੀ।
ਇਹ ਕੀ ਰਿਸ਼ਤੇਦਾਰੀ ਕੀ ਹੈ ਇੱਥੇ, ਕੀ ਲੱਗਦੇ ਵੀਰ ਇਹ?
ਇਹ ਜੀ ਮੇਰੀ ਮਾਸੀ ਸਾਸੇ ਦੀ ਕੁੜੀ ਆ ਜੀ।
ਅੱਛਾ।
ਹਾਂਜੀ।
ਆਪਣੇ ਸਾਂਢੂ ਹੀ ਲੱਗਦੇ ਤੁਹਾਡੇ?
ਹਾਂਜੀ, ਸਾਂਢੂ ਲੱਗਦੇ ਆ। ਦੂਰੀ ਕਰਦੇ ਆ ਜੀ, ਦਿਹਾੜੀ ਮਿਲ ਜੇ ਦਿਹਾੜੀ ਕਰ ਲੈਂਦੇ ਆ, ਜੇ ਕੋਈ ਹਲਵਾਈ ਦੇ ਕੰਮ ਤੇ ਲੈ ਜੇ ਤੇ ਹਲਵਾਈ ਦਾ ਕੰਮ ਕਰ ਲੈਂਦੇ ਆ ਜੀ।
ਇਹ ਭੈਣ ਵੀ ਮਜ਼ਦੂਰੀ ਕਿ ਵੀ ਇਹਨੂੰ ਕੋਠਾ ਹੀ ਪਾ ਦਈਏ।
ਸਰ ਜੀ, ਸਾਰੇ ਰਿਸ਼ਤੇਦਾਰ ਤੇ ਕਰਦੇ ਆ, ਨਾਲ ਆਪ ਵੀ ਥੋੜਾ ਬਹੁਤਾ ਸਹਿਯੋਗ ਦੇਣ ਕੋਈ ਤੇ ਫੇਰ ਹੀ ਆ ਜੀ। ਆਹ ਤੇ ਮੀਂਹ ਜ਼ਿਆਦਾ ਪੈਣ ਕਰਕੇ ਇਹਨਾਂ ਦਾ ਕੱਚਾ ਕੋਠਾ ਸੀ, ਉਹ ਵੀ ਢਹਿ ਗਿਆ ਜੀ ਸਾਰਾ। ਅਸੀਂ ਉਧਰ ਵੀ ਆਏ ਹਾਂ, ਬੱਚਿਆਂ ਨੂੰ ਨਾਲ ਲੈ ਗਏ ਹਾਂ ਜੀ।
ਕੀ ਨਾਂ ਤੇਰਾ?
ਅਮਰਵੀਰ।
ਅਮਰਵੀਰ ਸਿੰਘ। ਤੇ ਕਿਹੜੀ ਜਮਾਤ ਚ ਪੜਦਾ?
6।
6th ਚ ਪੜਦਾ। ਤੇ ਫਿਰ ਜਦੋਂ ਇਹ ਘਰ ਢੱਠਿਆ, ਤੁਸੀਂ ਕਿੱਦਾਂ ਸੁੱਤੇ ਪਏ ਸੀ? ਤੁਹਾਨੂੰ ਕਿੱਦਾਂ ਬਚਾਅ ਹੋਇਆ ਤੁਹਾਡਾ ਕੁਛ? ਸੁੱਤੇ ਸੀ ਉਦੋਂ?
ਹਾਂਜੀ।
ਫਿਰ ਕਿੰਨੇ ਕੱਢਿਆ ਬਾਹਰ ਇੱਥੋਂ? ਕਿਸੇ ਦੇ ਸੱਟ ਸੁੱਟ ਤੇ ਨਹੀਂ ਲੱਗੀ? ਕਿੰਨੇ ਜਾਣੇ ਰਹਿੰਦੇ ਸੀ ਇੱਥੇ ਕਮਰੇ ਹੈ?
ਪੰਜ। ਪੰਜ ਜਣੇ।
ਪੰਜ ਜਾਣੇ। ਕੌਣ ਕੌਣ?
ਮੰਮਾ, ਪਾਪਾ, ਤਾਇਆ, ਮੈਂ, ਛੋਟੀ ਦੀਦੀ, ਉਹ ਵੱਡੀ ਦੀਦੀ।
ਵੱਡੀ ਦੀਦੀ ਹੈ। ਪੰਜ ਜਾਣੇ ਇੱਥੇ ਰਹਿੰਦੇ ਸੀ। ਤੇ ਫਿਰ ਹੁਣ ਤੇਰੀ ਪੜ੍ਹਾਈ ਦਾ ਕਿੱਦਾਂ, ਜਾਣਾ ਸਕੂਲ?
ਹਾਂਜੀ।
ਤੇ ਫਿਰ ਉੱਥੋਂ ਜਿਹੜਾ ਸਕੂਲ ਦਾ ਕੰਮ ਮਿਲਦਾ, ਫਿਰ ਇੱਥੇ ਹੁਣ ਕਿੱਦਾਂ ਬਿਜਲੀ ਬੁਜਲੀ ਆਉਂਦੀ ਆ ਜਾਂ ਕਿੱਦਾਂ ਹੁਣ ਬਰਸਾਤ ਦੇ ਵਿੱਚ ਫਿਰ ਕਿੱਦਾਂ ਕੰਮ ਚੱਲਦਾ ਰਿਹਾ?
ਇੱਦਾਂ ਹੀ ਅੰਕਲ ਕਰ ਦਿੰਦੇ।